ਓ ਹੋ ਹੋ,
ਬੱਬੂ ਫੌਜੀ, ਬੱਬੂ ਫੌਜੀ ਕਰਾ ਦੋ ਸੌ ਲੈਣਾ ਮੁੰਡੇ ਨੂੰ ਆਪਾਂ ਆਹ ਦੋ ਸੌ ਲੈਣਾ ਰੇਡੀਆ ਤਿੰਨ ਬਾਲਾਂ।
ਤਿੰਨ ਬਾਲਾਂ, ਹੁਣ ਸੱਤ ਰਹਿ ਗਏ।
ਇੱਕ ਦੋ ਸੌ ਕਦੇ ਲਾਵੇ ਲੈਵਲ ਤੇ ਨਾਲ ਕਦੇ ਲੱਕੀ ਗਰੀਬ ਦੀਪੂ ਫੌਜੀ, ਇਹਨਾਂ ਭਰਾਵਾਂ ਦੇ ਵੱਲੋਂ ਹੈ। ਇੱਕ ਦੋ ਸੌ ਕਦੇ ਬੱਬੂ ਫੌਜੀ ਵੱਲੋਂ ਹੈ। ਤਿੰਨ ਬਾਲਾਂ ਸੱਤ ਰਹਿ ਗਏ
ਤਿੰਨ ਬਾਲਾਂ, ਤਿੰਨ ਬਾਲਾਂ ਸੱਤ ਰਹਿ ਗਏ ਮੇਰੇ ਵੀਰੋ। ਖੇਡ ਦੇ ਮੈਦਾਨ ਤਿੰਨ ਬਾਲਾਂ ਸੱਤ ਰਹਿ ਗਏ। ਲੈ ਵੀ ਨਿੱਕੋ ਸੁਣਿਆ ਵਾਲਿਆ ਖੇਡ ਮੈਦਾਨ ਤੇ ਉਤਰ।
ਲਓ, ਤਿੰਨ ਬਾਲਾਂ ਕਦੇ ਸੱਤ ਰਹਿ ਗਏ, ਤਿੰਨ ਬਾਲਾਂ ਸੱਤ ਰਹਿ ਗਏ। ਬਾਲ ਪੋਲੀ ਮੁੰਡਾ ਫੇਰ ਖੇਡੇ ਮਰਾਨ ਕਦੇ ਤਿਆਰ ਪਰ ਤਿਆਰ ਹੈ। ਤਿੰਨ ਬਾਲਾਂ ਸੱਤ। ਏ
ਸਰਾ ਸਰਾ ਲੱਗਿਆ,
ਹੱਲਾ ਗੁੱਲਾ
ਸਰਾ ਲੱਗਿਆ ਵਾ ਸਰਾ।
ਤਾੜੀਆਂ ਮਾਰੋ।
ਦੋ ਬਾਲਾਂ ਸੱਤ।
ਤਾਜ ਬਾਲਾਂ ਪਾਉਂਦਾ ਤਾਜ, ਕਹਿੰਦੇ ਭਾਂ ਵਾਲਾ ਤਾਜ।
ਵਾਲੀ ਬਾਲ ਤੇ ਮੈਚ ਆ। ਏ ਦੋ ਬਾਲਾਂ ਸੱਤ। ਏ
ਜਿਹਨੂੰ ਜਿਹਨੂੰ ਮੈਚ ਦਾ ਸਵਾਦ ਉਹਨਾਂ ਨੂੰ ਸੌ ਲੱਗੇ, ਜਿਹੜਾ ਤਾੜੀ ਨਾ ਮਾਰੇ ਯਾਰ ਜ਼ੋਰਦਾਰ।
ਜਾ ਜੁੜ ਗਏ, ਮੇਲਾ ਬਣ ਗਿਆ, ਮੇਲਾ ਬਣ ਗਿਆ। ਤਾੜੀ ਵਾਲਾ ਇੱਕ ਬਾਲ ਤਿੰਨ, ਪੰਦਰਾਂ ਸੌ ਦਿੱਤਾ ਜਾਣਾ, ਭਾਵੇਂ ਕੱਲ੍ਹ ਜਿੱਤੇ ਭਾਵੇਂ ਭਾਵੇਂ ਮੇਰਾ ਵੀ ਜੋਨੀ ਭਾਰੀ ਗਰਾਊਂਡ ਤੋਂ ਬਾਹਰ ਹੋਏ, ਪ੍ਰਬੰਧਕ ਕਹਿੰਦੇ ਆ।
ਇੱਕ ਬਾਲ, ਇੱਕ ਬਾਲ ਤਿੰਨ ਰਹਿ ਗਏ।
ਬੈਕੇ ਬੈਕੇ ਜੋਨੀ ਭਾਜੀ ਬਾਹਰ ਆ ਜਾਓ ਗਰਾਊਂਡ ਤੋਂ।
ਇੱਕ ਬਾਲ ਤਿੰਨ,
ਇੱਕ ਬਾਲ ਤਿੰਨ ਰਹਿ ਗਏ ਮੇਰੇ ਮਿੱਤਰੋ।
ਇੱਕ ਬਾਲ ਤਿੰਨ, ਤਿੰਨ, ਇੱਕ ਬਾਲ ਤਿੰਨ ਰਹਿ ਗਏ ਮੇਰੇ ਵੀਰੋ। ਖੇਡਦੇ ਕਰੇ ਮਰਾਨ ਵਿੱਚ ਮੁੰਡਾ ਪਾ ਬੋਲੀ ਗਿਰਾ ਤਿਆਰ ਬਰ ਤਿਆਰ।
ਬਾਲ ਬਾਲ ਪਾਉਣ ਲਈ ਮੁੰਡਾ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਇੱਕ ਬਾਲ ਕਹਿੰਦੇ ਤਿੰਨ ਰਹਿ ਗਏ ਆ, ਇੱਕ ਬਾਲ ਤੇ ਤਿੰਨ ਰਹਿ ਗਏ ਰਾਜਿਆ।
ਲੈ ਵੀ ਰਾਣੀ ਉਧਰ armaan dharamkot ਵੀ ਚਿੱਬ ਕੱਢੀ ਆਉਂਦਾ। ਇੱਕ ਬਾਲ ਤੇ ਆਓ ਸਾਹਮਣੇ ਤਿੰਨ ਰਹੇ, ਤਿੰਨ ਰਹੇ। ਲਓ ਸਾਹਮਣੇ ਕਿਤੇ ਬਾਲ ਬੋਲ ਕਿਤੇ ਮੁੰਡਾ ਤਿਆਰ ਪਰ ਤਿਆਰ ਹੈ।
ਫੇਰ ਫੇਰ ਤਿਆਰ ਬਰ ਤਿਆਰ।
ਇੱਕ ਬਾਲ ਤਿੰਨ, ਦਿਲ ਕਰਦਾ ਧੱਕ ਧੱਕ ਕਈਆਂ ਦਾ, ਦਿਲ ਕਰਦਾ ਧੱਕ ਧੱਕ ਗੋਇਆ। ਇੱਕ ਬਾਲ ਤਿੰਨ, ਇੱਕ ਬਾਲ ਤਿੰਨ।
ਇੱਕ ਬਾਲ ਤਿੰਨ, ਇੱਕ ਬਾਲ ਤਿੰਨ ਰਹਿ ਗਏ ਆ ਮੇਰੇ ਮਿੱਤਰੋ। ਪੈਂਦੀ ਬਾਲ।
ਓ ਹੋ ਹੋ,
ਭਾਈ ਉਹਨੂੰ ਸੌ ਲੱਗੇ ਦਾ ਕਾਹਨੂੰਵਾਨ ਦੀ ਟੀਮ ਦੇ ਨਾਂ ਦੇ ਤਾੜੀ ਨਾ ਮਾਰੇ ਯਾਰ ਜ਼ੋਰਦਾਰ।
ਸਰਾ। ਕੰਨ ਵਾਲੇ ਸਰਾ ਲਾਦਾ ਬਾਈ।
ਪੂਰੀ ਟੀਮ ਹੋ ਗਈ ਪੰਜ ਸੌ ਬੱਬੂ ਫੌਜੀ ਵੱਲੋਂ, ਪੰਜ ਸੌ ਰਵੀ ਲਾਲਗੜ੍ਹ ਭਾਰੀ ਵੱਲੋਂ, ਨਾਲ ਵਿੱਕੀ।